ਰਾਜਨੀਤਿਕ ਪਾਰਟੀਆਂ ਦੇ ਉਮੀਦਵਾਰਾਂ ਦੇ ਨਾਲ-ਨਾਲ ਉਨ੍ਹਾਂ ਦੇ ਪਰਿਵਾਰਕ ਮੈਂਬਰ ਰਿਸ਼ਤੇਦਾਰ ਵੀ ਲਗਾਤਾਰ ਉਨ੍ਹਾਂ ਦੇ ਹੱਕ 'ਚ ਪ੍ਰਚਾਰ ਕਰ ਰਹੇ ਹਨ ਫਰੀਦਕੋਟ ਤੋਂ ਲੋਕ ਸਭਾ ਹਲਕੇ ਤੋਂ ਭਾਤੀ ਜਨਤਾ ਪਾਰਟੀ ਦੇ ਉਮੀਦਵਾਰ ਹੰਸ ਰਾਜ ਹੰਸ ਦੇ ਸੁਪੁੱਤਰ ਨਵਰਾਜ ਹੰਸ ਪਹਿਲੀ ਵਾਰ ਆਪਣੇ ਪਿਤਾ ਦੇ ਹੱਕ 'ਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਉਨਾਂ ਫਰੀਦਕੋਟ ਦੇ ਅਨਾਜ ਮੰਡੀ 'ਚ ਆਰਤੀ ਭਾਈਚਾਰੀ ਅਤੇ ਮਜ਼ਦੂਰ ਵਰਗ ਤੋਂ ਚੋਣ ਪ੍ਰਚਾਰ ਸ਼ੁਰੂ ਕੀਤਾ ਡੋਰ ਟੂ ਡੋਰ ਜਾ ਕੇ ਆਪਣੇ ਪਿਤਾ ਦੇ ਲਈ ਵੋਟ ਦੀ ਮੰਗ ਕੀਤੀ ਸਾਸੀ ਗੱਲ ਜੀ ਮੇਰਾ ਨਾਮ ਨਵਰਾਜ ਹੰਸ ਹੈ ਤੇ ਮੈਂ ਸ੍ਰੀ ਹੰਸਾ ਸਿੰਘ ਜੀ ਦਾ ਬੇਟਾ ਹਾਂ ਔਰ ਅੱਜ ਅਸੀਂ ਇਸ ਕੌਨਸਟਿਟੂਐਂਸੀਜ਼ ਘੁੰਮ ਰਹੇ ਹਾਂ ਔਰ ਲੋਕਾਂ ਲਈ ਵੋਟ ਦੀ ਅਪੀਲ ਕਰ ਰਹੇ ਹਾਂ ਕਿਸ ਤਰੀਕੇ ਦਾ ਰਿਸਪੌਂਸ ਮਿਲ ਰਿਹਾ ਲੋਕਾਂ ਦਾ ਰਿਸਪੌਂਸ ਬਹੁਤ ਜ਼ਬਰਦਸਤ ਹੈ ਬਹੁਤ ਪਿਆਰ ਮਿਲ ਰਿਹਾ ਤੇ ਮੈਨੂੰ ਲੱਗਦਾ ਕਿ 90% ਵੋਟ ਤਾਂ ਸਾਇਲੈਂਟ ਹੀ ਬਹੁਗੇ ਸਾਹਿਬ ਬਹੁਤ ਅੱਛਾ ਰਿਸਪੌਂਸ ਹੈ ਜਿਹੜੇ ਪਰਸਨਲੀ ਜਿਨ੍ਹਾਂ ਨੂੰ ਵੀ ਜਾ ਕੇ ਮਿਲੇ ਆ ਸਨ ਇੱਕ ਵੀ ਬੰਦੇ ਦਾ ਨੈਗੇਟਿਵ ਰਿਸਪੌਂਸ ਨਹੀਂ ਜਿਵੇਂ ਹੁਣ ਪਹਿਲਾਂ ਹਸਰਾਜ ਦਾ ਕਿਤੇ ਨਾ ਕਿਤੇ ਕਿਸਾਨਾਂ ਨਾਲ ਗੋਦ ਕੀਤਾ ਜਾ ਰਿਹਾ ਸੀਗਾ ਅੱਜ ਕਿਸ ਤਰੀਕੇ ਦੀ ਸਥਿਤੀ ਹੈ ਪਹਿਲਾਂ ਨਾਲੋਂ ਬਹੁਤ ਵਧੀਆ ਜੀ ਉਹ ਲੋਕੀ ਜਿਹੜੇ ਜਿਹੜੇ ਵੀ ਉਹਨਾਂ ਨੂੰ ਮਿਲ ਰਹੇ ਆ ਜਿਹੜੇ ਉਹਨਾਂ ਨੂੰ ਜਾਣਦੇ ਆ ਉਹਨਾਂ ਨੂੰ ਪਤਾ ਕਿ ਉਹ ਕਿਸਾਨਾਂ ਇੱਕ ਉਹ ਖੁਦ ਕਿਸਾਨ ਮਜ਼ਦੂਰ ਦੇ بیٹے ਤੇ ਉਹ ਇੰਦਾ ਕਿਸਾਨਾਂ ਬਾਰੇ ਗਲਤ ਸੋਚ ਨਹੀਂ ਸਕਦੇ ਹੌਲੀ ਹੌਲੀ ਜਿਹੜੇ ਉਹਨਾਂ ਨੂੰ ਲੋਕ ਮਿਲ ਰਹੇ ਉਹਨਾਂ ਨੂੰ ਜਾਣ ਰਹੇ ਤੇ ਸਾਨੂੰ ਪਿਆਰ ਵੀ ਬਹੁਤ ਮਿਲਦਾ ਜਿਵੇਂ ਹੁਣ ਆਪ ਦਾ ਹਸਰਾਜ ਖੁਦ ਵੀ ਇੱਕ ਹਸਰਾਜ ਆਪਾਂ ਕਹਿ ਸਕਦੇ ਹਾਂ ਸੂਤੀ ਹੈ ਸੂਤੀ ਕਲਾਕਾਰ ਨੇ ਕਿ ਅੱਜ ਉਹ ਬਾਬਾ ਫਰੀਦ ਦੀ ਪਵਿੱਤਰ ਥੈਲੀ ਤੋਂ ਉਹਨਾਂ ਨੂੰ ਜਿਹੜਾ ਮੌਕਾ ਮਿਲਿਆ ਇਹ ਕਿਵੇਂ ਤੁਹਾਨੂੰ ਲੱਗਦਾ ਹੈ ਬੜੀ ਵੱਡੀ ਗੱਲ ਹੈ ਜੀ ਸਾਡੇ ਲਈ ਬਹੁਤ ਵੱਡੀ ਗੱਲ ਹੈ ਔਰ ਜਿੱਦਾਂ ਦੀ ਉਹਨਾਂ ਦੀ ਨੇਚਰ ਹੈ ਇੱਥੇ ਉਦਾਂ ਦੇ ਬੰਦਾ ਚਾਹੀਦਾ ਇਸ ਧਰਤੀ ਤੇ ਜਿਵੇਂ ਹੁਣ ਉਹਨਾਂ ਦੇ ਸਾਹਮਣੇ ਇੱਕ ਕਲਾਕਾਰ ਆ ਉਹ ਕਲਾਕਾਰ ਦੇ ਨਾਲ ਉਹ ਵੀ ਕੰਮ ਕਰ ਰਿਹਾ ਤੁਸੀਂ ਵੀ ਕਿਤੇ ਨਾ ਕਿਤੇ ਕੰਮ ਕੀਤਾ ਹੋਣਾ ਉਹਨਾਂ ਦੇ ਨਾਲ ਟੱਕਰ ਹੈ ਕਿਵੇਂ ਅੱਜ ਮਹਿਸੂਸ ਕਰ ਰਹੇ ਆ ਜਿਨ੍ਹਾਂ ਦੇ ਨਾਲ ਤੁਸੀਂ ਕੰਮ ਕਰਦੇ ਸੀ ਕਿ ਮੋੜ ਦੇ ਮੋੜ ਰੱਖ ਕੇ ਅੱਜ ਉਹਨਾਂ ਦੇ ਨਾਲ ਟੱਕਰ ਸਾਹਮਣੇ ਹੋ ਰਹੀ ਹੈ ਇਹਦਾ ਆਮ ਜੀ ਗੱਲ ਹੈ ਜ਼ਿੰਦਗੀ ਦੀ ਕਿਸੇ ਨਾਲ ਵੀ ਕੰਪੀਟੀਸ਼ਨ ਹੋ ਸਕਦਾ ਜ਼ਿੰਦਗੀ ਚ ਹਾਲਾਂਕਿ ਕਰਮਜੀਤ ਪਾਜੀ ਵੱਡੇ ਆ ਸਾਡੇ ਤੋਂ ਸੀਨੀਅਰ ਆ ਸੀਨੀਅਰ ਐਕਟਰ ਬੜੇ ਚੰਗੇ ਐਕਟਰ ਬਟ ਕੰਪੀਟੀਸ਼ਨ ਗਾਣੇ ਚ ਵੀ ਹੁੰਦਾ ਫਿਲਮਾਂ ਚ ਵੀ ਹੁੰਦਾ ਹੁਣ ਪੋਲਿਟਿਕਸ ਚ ਉਹ ਆਪਣਾ ਕੰਮ ਕਰ ਰਹੇ ਅਸੀਂ ਆਪਣਾ ਕਰ ਨਵਰਾਜ ਦੀ ਕੀ ਸੋਚ ਹੈ ਕਿੰਨੀ ਕੁ ਲੀਡ ਦੇ ਨਾਲ ਫਰੀਦਕੋਟ ਤੋਂ ਜਿੱਤ ਆ ਸਕਦੇ ਲੀਡ ਦਾ ਤਾਂ ਮਹਾਰਾਜ ਨੂੰ ਪਤਾ ਜੀ ਕਿੰਨੀ ਖਊਗਾ ਬਟ ਅਸੀਂ ਜਿੰਨੀ ਮੈਂ ਜਿੰਨੇ ਜਗ੍ਹਾ ਤੇ ਗਿਆ ਜਿੱਥੇ ਜਿੱਥੇ ਵੀ ਗਿਆ ਉੱਥੇ ਉਹਨਾਂ ਲੋਕਾਂ ਨੂੰ ਮਿਲ ਕੇ ਉਹਨਾਂ ਦੀ ਸੋਚ ਨੂੰ ਸਮਝ ਕੇ ਮੈਨੂੰ 100% ਲੱਗਦਾ ਕਿ ਅਸੀਂ ਇਹ ਸੀਟ ਜਿੱਤ ਕੇ ਜਿਹੜੀ 400 ਪਾਰ ਸੀਟਾਂ ਹੋ ਰਹੀਆਂ ਉਹਦੇ ਵਿੱਚ ਇੱਕ ਫਰੀਦਕੋਟ ਦੀ ਸੀਟ ਲਵੇ। लास्ट ਸਵਾਲ ਲੋਕਾਂ ਨੂੰ ਖਾਸ ਕਰਕੇ ਕਿਸਾਨਾਂ ਨੂੰ ਕੀ ਅਪੀਲ ਤੁਹਾਡੇ ਨੂੰ? ਮੇਰੀ ਕਿਸਾਨਾਂ ਨੂੰ ਇਹ ਅਪੀਲ ਹੈ ਕਿ ਉਹ ਤੁਸੀਂ ਜੇ ਵਿਰੋਧ ਕਰ ਰਹੇ ਆ ਤੇ ਮੇਰੇ ਫਾਦਰ ਸਾਹਿਬ ਵੀ ਇੱਕ ਕਿਸਾਨ ਮਜ਼ਦੂਰ ਦੇ ਬੇਟੇ ਆ ਉਹ ਤੁਹਾਨੂੰ 100% ਸਮਝਦੇ ਆ ਉਹ ਤੁਹਾਡੀਆਂ ਗੱਲਾਂ ਉਹੀ ਅੱਗੇ ਲੈ ਕੇ ਜਾਣਗੇ ਸਾਨੂੰ ਇੱਕ ਵਾਰੀ ਮੌਕਾ ਦਿਓ। ਇੱਕ ਵਾਰੀ ਬੰਦੇ ਨੂੰ ਮੌਕਾ ਤਾਂ ਦੇਣਾ ਚਾਹੀਦਾ ਨਾਲੇ ਉਹ ਜਦੋਂ ਸੰਘਰਸ਼ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਸੀ ਉਦੋਂ ਵੀ ਉਹ ਫਟਾਫਟ ਪੰਜਾਬ ਆਏ ਸੀਗੇ ਉਦੋਂ ਵੀ ਉਹਨਾਂ ਨੇ ਪੰਜਾਬੀਆਂ ਨਾਲ ਗੱਲ ਕੀਤੀ ਸੀ ਕਿਸਾਨਾਂ ਨਾਲ ਗੱਲ ਕੀਤੀ ਸੀ ਉਦੋਂ ਵੀ ਉਹ ਚਾਹੁੰਦੇ ਸੀਗੇ ਕਿ ਇਹਨਾਂ ਦੇ ਵਿੱਚ ਆਪਸ ਵਿੱਚ ਸਮਝੌਤਾ ਹੋ ਜਾਵੇ ਲੈ ਕੇ ਵੀ ਜਾਣਾ ਚਾਹੁੰਦੇ ਸੀਗੇ ਸਮ ਹਾਉ ਚੀਜ਼ਾਂ ਨਹੀਂ ਹੋ ਪਈਆਂ ਪੋਸੀਬਲ ਨਹੀਂ ਹੋ ਪਈਆਂ ਬਟ ਮੇਰੇ ਫਾਦਰ ਹਮੇਸ਼ਾ ਪੰਜਾਬ ਬਾਰੇ ਸੋਚਦੇ ਆ ਉਹਨਾਂ ਦੀ ਪਹਿਲੀ ਸਪੀਚ 'ਚ ਵੀ ਪੰਜਾਬ ਦੀ ਹੀ ਗੱਲ ਸੀ ਹਾਲਾਂਕਿ ਜਿੱਤੇ ਉਹ ਦਿੱਲੀ ਤੋਂ ਸੀਗੇ ਨਾਰਥ-ਵੈਸਟ ਦਿੱਲੀ ਤੋਂ 6 ਲੱਖ ਤੋਂ ਜਿੱਤ ਕੇ ਵੀ ਉਹਨਾਂ ਨੇ ਪਹਿਲੀ ਵਾਰੀ ਜਾ ਕੇ ਗੱਲ ਪੰਜਾਬ ਦੀ ਕੀਤੀ ਆ ਇਸਾਨਾਂ ਦੇ ਨਾਲ ਕੋਸ਼ਿਸ਼ ਵੀ ਕੀਤੀ ਸੀ ਮੋਦੀ ਨਾਲ ਗੱਲ ਕਰਵਾਉਣ ਦੀ ਜਿਹੜੇ ਉੱਥੇ ਹਮੇਸ਼ਾ ਕਰਦੇ ਹੋ ਮੋਦੀ ਸਾਹਿਬ ਨਾਲ ਮੇਰੇ ਖਿਆਲ ਨਾਲ ਗੱਲ ਹੀ ਰੈਗੂਲਰ ਤੌਰ ਤੇ ਇਹਨਾਂ ਬਾਰੇ ਕਰ ਰਹੇ ਹਨ ਹਰ ਚੀਜ਼ ਬਾਰੇ ਜਿਹੜਾ ਵੀ ਬੰਦਾ ਮਿਹਨਤੀ ਹੈ ਪੰਜਾਬ ਦਾ ਉਹਦੇ ਹੱਕ ਸੱਚ ਲਈ ਲੜ ਰਹੇ ਮੇਰੇ ਫਾਦਰ ਅੱਜ ਕਿੱਦਾਂ ਜੀ ਅੱਜ ਹਸਤੇ ਹਸਦੇ ਸਿਖਤਰ ਪਹੁੰਚੀ ਹੈ ਇਸ ਤਰੀਕੇ ਦਾ ਅੱਜ ਪੂਰਾ ਰਸਟਾ ਥੱਲੇ ਤੱਕ ਅੱਜ ਕਹ ਲੋ ਅਸੀਂ ਮੰਡੀ ਦੇ ਵਿੱਚ ਆਏ ਆਂ ਔਰ ਮੰਡੀ ਦੇ ਵਿੱਚ ਜੋ ਰਿਸਪੌਂਸਾਂ ਨੂੰ ਮਿਲ ਰਿਹਾ ਸਭ ਤੋਂ ਪਹਿਲੀ ਗਲਤੀ ਐਸ ਗੱਲ ਦੀ ਚਲੋ ਮੰਡੀ ਵਾਲਿਆਂ ਨੇ ਖੁਸ਼ੀ ਜ਼ਾਹਿਰ ਕੀਤੀ ਕਿ ਸਭ ਤੋਂ ਪਹਿਲਾਂ ਅਗਰ ਕੋਈ ਪਹੁੰਚੇ ਤਾਂ ਭਾਰਤੀ ਜਨਤਾ ਪਾਰਟੀ ਵਾਲੇ ਪਹੁੰਚੇ ਆ ਮੰਡੀ ਦੇ ਵਿੱਚ ਮੈਂ ਬੀਇੰਗ ਵਾਈਸ ਚੇਅਰਮੈਨ ਇੱਥੇ ਰਿਹਾ ਸਾਰਿਆਂ ਨੇ ਮੈਨੂੰ ਬੜਾ ਬੜਾ ਪਿਆਰ ਦੇ ਰਹੇ ਆ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਕਿ ਸ਼ੁਕਰ ਹੈ ਅੱਜ ਭਾਰਤੀ ਜਨਤਾ ਪਾਰਟੀ ਵਾਲੇ ਸਭ ਤੋਂ ਪਹਿਲਾਂ ਮੰਡੀ ਦੇ ਵਿੱਚ ਪਹੁੰਚੇ ਆ ਹਾਲੇ ਤੱਕ ਕੋਈ ਕੈਂਡੀਡੇਟ ਕੋਈ ਇੱਥੇ ਮੰਡੀ ਦੇ ਵਿੱਚ ਸੁੱਧ ਲੈਣ ਤੱਕ ਨਹੀਂ ਆਇਆ ਅਸਲ ਦੇ ਵਿੱਚ ਜਦੋਂ ਲਿਫਟਿੰਗ ਨਹੀਂ ਹੋ ਰਹੀ ਸੀ ਆਮ ਆਦਮੀ ਪਾਰਟੀ ਨੇ ਆਣਾ ਕੀ ਸੀਗਾ ਕਾਂਗਰਸ ਵਾਲਿਆਂ ਨੂੰ ਵੇਹਲ ਹੀ ਹੈਨੀ ਕਾਂਗਰਸ ਕਾਲੀ ਦਲ ਤਾਂ ਚਲੋ ਛੱਡੋ ਉਹਦਾ ਖਤਮ ਹੈ ਕੰਮ ਠੀਕ ਹੈ ਨਾ ਇੰਨਾ ਕੁ ਵਧੀਆ ਰਿਸਪੌਂਸ ਆ ਰਿਹਾ ਸਾਨੂੰ ਕਿ ਮਜ਼ਾ ਆ ਗਿਆ ਔਰ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਜਦੋਂ ਮੰਡੀ ਸਾਡੇ ਨਾਲ ਤੁਰ ਪਈ ਹੈ ਤਾਂ ਸਾਰਾ ਸ਼ਹਿਰ ਸਾਰੇ ਪਿੰਡ ਸਾਡੇ ਨਾਲ ਖੜ ਗਏ ਐ ਇਸ ਗੱਲ ਦਾ ਮੈਨੂੰ ਯਕੀਨ ਹੈ ਔਰ ਬਹੁਤ ਵਧੀਆ ਮਾਰਜਨ ਦੇ ਨਾਲ ਇਹ ਤੋਂ ਹਸਰਾਜ ਹਸਜੀ ਜਿੱਤਣਗੇ ਪਰ ਤੁਸੀਂ ਹੰਸਰਾਜ ਹੰਸੀ ਦੇ ਨਾਲ ਜਿਹੜਾ ਵਿਕਤੀ ਉਹਨ ਪਚਾਰ ਦੇ ਵਿੱਚ ਸ਼ਾਮਲ ਰਹੇ ਹੋ ਅੱਜ ਉਹਨਾਂ ਦੇ ਸੁਪੁੱਤਰ ਪਹੁੰਚੇ ਰਹੇ ਕਿਸ ਤਰੀਕੇ ਨਾਲ ਜੀ ਲੋਕ ਸਾਈ ਹੰਸਰਾਜ ਹੰਸੀ ਜੀ ਨੂੰ ਪਿਆਰ ਕਰਦੇ ਆ ਭਾਰਤੀ ਜਨਤਾ ਪਾਰਟੀ ਨੂੰ ਪਿਆਰ ਕਰਦੇ ਆ ਯੋਗਰਾਜ ਹੰਸੀ ਜੀ ਨਵਰਾਜ ਹੰਸੀ ਜੀ ਨੂੰ ਪਿਆਰ ਕਰਦੇ ਆ ਸੋ ਲੋਕਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਲੋਕ ਭਾਰਤੀ ਜਨਤਾ ਪਾਰਟੀ ਨੂੰ ਹੌਮ ਹਮਾ ਕੇ ਵੱਡੀ ਲੀਡ ਨਾਲ ਜਿਤਾਉਣ ਜਾ ਰਹੇ ਆ ਅੱਜ ਤੁਸੀਂ ਦਾਰਾ ਮੰਡੀ ਦੇ ਵਿੱਚ ਡੋਰ ਤੋਂ ਡੋਰ ਕਰ ਰਹੇ ਹੋ ਆਰਥਿਕਿਆਂ ਦੇ ਨਾਲ ਭਾਈ ਜਗਜਨ ਨਾਲ ਮਜ਼ਦੂਰਾਂ ਨਾਲ ਗੱਲਬਾਤ ਕਰ ਰਹੇ ਹੋ ਉਹਨਾਂ ਤੋਂ ਵੋਟ ਦੀ ਜਿਹੜੀ ਮੰਗ ਕਰ ਰਹੇ ਹੋ ਕਿਵੇਂ ਰਿਸਪੌਂਸ ਇਹਨਾਂ ਦਾ ਕੱਲ੍ਹ ਆ ਲੋਕਾਂ ਦਾ ਰਿਸਪੌਂਸ ਬਹੁਤ ਵਧੀਆ ਲੋਕ ਖੁਸ਼ ਹੁੰਦੇ ਯਾਰ ਕੋਈ ਸਾਡੇ ਕੋਲੇ ਆਇਆ ਭਾਰਤੀ ਜਨਤਾ ਪਾਰਟੀ ਵੱਲੋਂ ਜਦੋਂ ਅਸੀਂ ਜਾ ਕੇ ਕਹਿੰਨੇ ਆ ਉਹ ਸਾਨੂੰ ਆਪ ਗਾਲੇ ਲਾ ਕੇ ਕਹਿੰਦੇ ਆ ਕਿ ਅਸੀਂ ਪੱਕੀ ਵੋਟ ਮੋਦੀ ਸਾਹਿਬ ਨੂੰ ਪਾਉਣੀ ਹੈ ਉਹਨਾਂ ਦੇ ਕੀਤੇ ਕੰਮਾਂ ਨੂੰ ਪਾਉਣੀ ਹੈ ਮੋਦੀ ਸਾਹਿਬ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਯੋਧਿਆ ਦੇ ਵਿੱਚ ਪ੍ਰਭੂ ਰਾਮ ਜੀ ਦਾ ਬਾਵੇ ਮੰਦਿਰ ਬਣਾਇਆ ਗਰੀਬਾਂ ਵਾਸਤੇ ਗਰੀਬ ਕਲਿਆਨਾਨੀ ਯੋਜਨਾ ਚਲਾਈ ਆਸ਼ੂਮਾਨ ਭਾਰਤ ਕਾਰਡ ਚਲਾਇਆ ਆਵਾਸ ਯੋਜਨਾ ਚਲਾਈ ਕਿਸਾਨ ਸਨਮਾਨੀ ਦੀ ਚਲਾਈ ਲੋਕ ਹਮ ਹਮਾ ਕੇ ਮੋਦੀ ਸਾਹਿਬ ਦੇ ਨਾਲ ਉਹਨਾਂ ਦੇ ਕੀਤੇ ਕੰਮਾਰੇ ਹਸਰਾਨ ਦੀ ਹਲੀਮੀ ਤੋਂ ਨਰਮਾਈ ਤੋਂ ਕਿਸਾਨ ਕਿਤਨੇ ਕਿਤੇ ਖੁਸ਼ ਹੋਏ ਉਹਨਾਂ ਤੋਂ ਸਦਾ ਹੀ ਖੁਸ਼ ਹੈ ਜੀ ਸਾਈ ਜੀ ਨੇ ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗਿਆ ਸਭ ਦਾ ਸਾਥ ਸਭ ਦਾ ਵਿਕਾਸ ਜੋ ਮੋਦੀ ਸਾਹਿਬ ਦਾ ਨਾਰਾ ਉਹਦੇ ਤੇ ਪਹਿਰਾ ਦਿੱਤਾ ਸੋ ਉਹਨਾਂ ਦੇ ਨਾਲ ਆ ਲੋਕ ਉਹਨਾਂ ਨੂੰ ਪਿਆਰ ਕਰਦੇ ਟੱਕਰ ਕਿਹਦੇ ਨਾਲ ਟੱਕਰ ਸਾਡੀ ਭਾਰਤੀ ਜਨਤਾ ਪਾਰਟੀ ਦੀ ਆਮ ਆਦਮੀ ਪਾਰਟੀ ਨਾਲ ਅਸੀਂ ਪੂਰੀ ਵੱਡੀ ਲੀਡ ਨਾਲ ਜਿੱਤਣ ਜਾ ਰਹੇ ਹਾਂ